ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਇਸ ਵੇਲੇ ਮੌਜੂਦ ਹਾਂ ਸ਼ੰਭੂ ਬਾਰਡਰ ਤੇ। ਕਿਸਾਨ ਦਿੱਲੀ ਚੱਲੇ ਨੇ, ਦਿੱਲੀ ਚੱਲੇ ਨੇ ਕਿਸਾਨ ਪੈਦਲ। ਮੰਗਾਂ ਕਿਸਾਨਾਂ ਦੀਆਂ ਤਮਾਮ ਵੱਡੀਆਂ ਮੰਗਾਂ ਨੇ। ਕਿਸਾਨ ਕਹਿੰਦੇ ਕਿ ਜਿਹੜੀ ਸਾਡੀ ਪ੍ਰਮੁੱਖ ਮੰਗ ਹੈ ਉਹ ਮੰਗ MSP ਦੀ ਹੈ। ਅਸੀਂ ਚਾਹੁੰਦੇ ਹਾਂ ਕਿਸਾਨ ਮੰਡੀਆਂ 'ਚ ਨਾ ਰੁਲੇ, ਅਸੀਂ ਚਾਹੁੰਦੇ ਹਾਂ ਕਾਰਪੋਰੇਟ ਖੇਤੀ ਨੂੰ ਨਾ ਖਾਵੇ, ਇਸੇ ਕਰਕੇ ਅਸੀਂ MSP ਦਾ ਕਾਨੂੰਨ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿਸਾਨਾਂ ਦੀ ਜਿਹੜੀ ਫਸਲ ਹੈ ਇਹਨਾਂ ਫਸਲਾਂ ਦੇ ਸਹੀ ਭਾਅ ਮਿਲਣ ਅਤੇ ਕਿਸਾਨਾਂ ਦੀ ਫਸਲ ਦੀ ਕਾਨੂੰਨੀ ਗਰੰਟੀ ਬਣੇ, MSP ਬਣੇ, MSP ਸਾਨੂੰ ਮਿਲੇ। ਇਸ ਤੋਂ ਇਲਾਵਾ ਤਮਾਮ ਕਿਸਾਨਾਂ ਦੀਆਂ ਹੋਰ ਮੰਗਾਂ ਨੇ ਜਿਹੜੇ ਸਮੇਂ-ਸਮੇਂ 'ਤੇ ਅਸੀਂ ਡਿਸਕਸ ਕਰਦੇ ਰਹਿੰਦੇ ਹਾਂ। 6 ਤਰੀਕ ਨੂੰ ਕਿਸਾਨਾਂ ਦਾ ਦਿੱਲੀ ਜਾਣ ਦਾ ਐਲਾਨ ਹੈ। ਕੋਈ ਟਰੈਕਟਰ, ਟਰਾਲੀਆਂ, ਮੋਟਰਸਾਈਕਲ, ਗੱਡੀਆਂ 'ਤੇ ਕਿਸਾਨ ਨਹੀਂ ਜਾਣਗੇ। ਕਿਸਾਨ ਕਹਿੰਦੇ ਕਿ ਅਸੀਂ ਦਿੱਲੀ ਜਾਵਾਂਗੇ ਜਥਿਆਂ ਦੇ ਰੂਪ ਦੇ ਵਿੱਚ, ਪੈਦਲ ਜਾਵਾਂਗੇ। ਅਸੀਂ ਸ਼ੰਭੂ ਬਾਰਡਰ ਖੜ੍ਹੇ ਹਾਂ ਅਤੇ ਇਸ ਵੇਲੇ ਮੇਰੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਤਮਾਮ ਕਾਰਕੁੰਨ ਨੇ, ਜਿਨ੍ਹਾਂ ਦੀ ਅਗਵਾਈ ਸਤਨਾਮ ਸਿੰਘ ਪੰਨੂ ਤੇ ਸਰਵਣ ਸਿੰਘ ਪੰਧੇਰ ਕਰ ਰਹੇ ਨੇ। ਜਦੋਂ ਕੱਲ੍ਹ ਇਹ ਮੋਰਚਾ ਸ਼ੰਭੂ ਬਾਰਡਰ ਤੋਂ ਪੈਦਲ ਰੂਪ ਦੇ ਵਿੱਚ ਤੁਰੂਗਾ ਤਾਂ ਇਸ ਮੋਰਚੇ ਦੀ ਅਗਵਾਈ ਸੁਰਜੀਤ ਸਿੰਘ ਫੂਲ ਤੇ ਸਤਨਾਮ ਸਿੰਘ ਪੰਨੂ, ਤਮਾਮ ਜਿਹੜੇ ਵੱਡੇ ਆਗੂ ਨੇ ਉਹ ਕਰਨਗੇ। ਮੇਰੇ ਨਾਲ ਨੇ ਜਿਹੜੇ ਲੋਕ ਸ਼ਾਮਲ ਹੋਣ ਆਏ ਨੇ, ਇਹ ਉਹ ਜਥਾ ਜਿਹੜਾ ਤੁਸੀਂ ਮੇਰੇ ਨਾਲ ਦੇਖ ਰਹੇ ਹੋ, ਜਿਹੜਾ ਜਥਾ ਦਿੱਲੀ ਜਾਊਗਾ, ਪੈਦਲ ਦਿੱਲੀ ਜਾਊਗਾ। ਗੱਲਬਾਤ ਆਪਾਂ ਕਰਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਮਾਸਟਰ ਗੁਰਜੀਤ ਸਿੰਘ ਬੱਲੜਵਾਲ, ਜ਼ਿਲ੍ਹਾ ਗੁਰਦਾਸਪੁਰ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਜ਼ੋਨ ਮੀਰੀ ਪੀਰੀ ਸਾਹਿਬ ਦਾ ਪ੍ਰਧਾਨ ਹਾਂ ਤੇ ਜ਼ਿਲ੍ਹਾ ਆਗੂ ਹਾਂ ਜੀ।
ਜੀ। ਤੇ ਹੁਣ ਪਿਛਲੇ ਵਾਰ 13 ਫਰਵਰੀ ਨੂੰ ਗਏ ਸੀ, ਪਿਛਲੇ ਵਾਰ ਗਏ ਨਹੀਂ ਸੀ, ਹਰਿਆਣਾ ਸਰਕਾਰ ਨੇ ਉੱਥੇ ਰੋਕ ਲਏ। ਤੇ ਤੁਹਾਡਾ ਸਾਰਿਆਂ ਦਾ ਪ੍ਰੋਗਰਾਮ ਸੀ ਕਿਸਾਨਾਂ ਦਾ, ਕਿਸਾਨ ਜਥੇਬੰਦੀਆਂ ਦਾ, ਕਿ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਅੰਦੋਲਨ ਕਰਾਂਗੇ, ਪਰ ਤੁਹਾਨੂੰ ਇੱਥੇ ਸ਼ੰਭੂ ਬਾਰਡਰ 'ਤੇ ਰੋਕ ਲਿਆ ਗਿਆ। ਉਦੋਂ ਤਰੀਕ ਸੀ 13 ਫਰਵਰੀ, ਹੁਣ ਫੇਰ 13 ਫਰਵਰੀ ਆਉਣ ਵਾਲੀ ਹੈ। ਤੇ ਪਰ ਉਸ ਤੋਂ ਪਹਿਲਾਂ 6 ਦਸੰਬਰ ਦਾ ਐਲਾਨ ਕੀਤਾ ਕਿਸਾਨਾਂ ਨੇ, ਤੁਸੀਂ ਸਾਰੀ ਜਥੇਬੰਦੀਆਂ ਨੇ ਇਕੱਠੇ ਹੋ ਕੇ, ਕਿ ਅਸੀਂ ਦਿੱਲੀ ਜਾਵਾਂਗੇ, ਇਸ ਵਾਰ ਅਸੀਂ ਪੈਦਲ ਦਿੱਲੀ ਜਾਵਾਂਗੇ ਜਥਿਆਂ ਦੇ ਰੂਪ ਦੇ ਵਿੱਚ, ਭਾਵੇਂ ਸਰਕਾਰ ਅੱਥਰੂ ਗੈਸ ਚਲਾਵੇ, ਵਾਟਰ ਕੈਨਨ ਸਾਡੇ ਉੱਪਰ ਛੱਡੇ, ਸਾਡੀਆਂ ਗ੍ਰਿਫਤਾਰੀਆਂ ਕਰ ਲਏ। ਇੱਥੇ ਤੱਕ ਵੀ ਮਾਸਟਰ ਜੀ ਕਿਸਾਨ ਆਗੂਆਂ ਨੇ ਕਿਹਾ ਕਿ ਭਾਵੇਂ ਸਰਕਾਰ ਸਾਡੇ 'ਤੇ ਗੋਲੀ ਮਾਰ ਦੇ। ਪਰ ਹੁਣ ਜਿਹੜੀਆਂ ਖਬਰਾਂ ਨਿਕਲ ਕੇ ਆ ਰਹੀਆਂ ਨੇ ਉਹ ਹੈਗੀਆਂ ਨੇ ਕਿ ਚਾਹੁੰਦੀ ਨਹੀਂ ਸਰਕਾਰਾਂ ਕਿ ਤੁਸੀਂ ਦਿੱਲੀ ਆਓ।
ਵੇਖੋ ਜੀ, ਅਸੀਂ ਤਾਂ ਸਰਕਾਰ ਦਾ ਉਹ ਭਰਮ ਭੁਲੇਖਾ ਦੂਰ ਕਰ ਦੇਣਾ ਚਾਹੁੰਦੇ ਹਾਂ ਵੀ ਅਸੀਂ ਕਿਸੇ ਕਿਸਮ ਦੀ ਕੋਈ ਹਿੰਸਾ ਨਹੀਂ ਚਾਹੁੰਦੇ, ਅਸੀਂ ਕਿਸੇ ਕਿਸਮ ਦਾ ਉਪੱਦਰ ਨਹੀਂ ਚਾਹੁੰਦੇ, ਲੜਾਈ ਦੰਗਾ ਨਹੀਂ ਚਾਹੁੰਦੇ। ਸ਼ਾਂਤਮਈ 12 ਮੰਗਾਂ ਦਾ ਚਾਰਟ ਸਾਡਾ 13 ਫਰਵਰੀ ਦਾ ਸਟੇਜ ਦੇ ਅੱਗੇ ਲੱਗਾ ਹੋਇਆ ਆ, ਜਿਹਦੀਆਂ ਮੁੱਖ ਮੰਗਾਂ ਦਾ ਤੁਸੀਂ ਜ਼ਿਕਰ ਕੀਤਾ ਆ। MSP ਦੀ ਗਰੰਟੀ ਲੈਣਾ, ਕਾਨੂੰਨ ਗਰੰਟੀ ਬਣ ਜਾਏ। ਦੂਸਰਾ ਕਿਸਾਨਾਂ ਜਿਹੜੇ ਮਜ਼ਦੂਰਾਂ ਦੀ ਆ ਉਜਰਤ ਜਾਂ ਉਹਨਾਂ ਦਾ ਮਨਰੇਗਾ ਦੇ ਵਿੱਚ ਜੀ 100 ਜੀ 100 ਦਿਨ ਸੀ, ਹੁਣ 200 ਦਿਨ ਹੋ ਜਾਵੇ ਜੀ।
ਨਰੇਗਾ 200 ਦਿਨ, 200 ਦਿਨ ਦਿਹਾੜੀ ਹੋ ਜੇ, 100 2 700 ਰੁਪਇਆ ਦਿਹਾੜੀ ਮਿਲੇ, ਤੇ ਲਖੀਮਪੁਰ ਘਟਨਾ ਦਾ ਇਨਸਾਫ ਮਿਲੇ, ਜਿਹੜੇ ਕੇਸ ਪਾਏ ਗਏ ਨੇ ਉਹ ਵਿਡਰਾਅ ਕੀਤੇ ਜਾਣੇ ਕੇਸ, ਕਿਸਾਨਾਂ ਦੀ 10,000 ਪੈਨਸ਼ਨ ਹੋਵੇ।
ਜੀ ਜੀ ਹਾਂਜੀ ਜੀ। ਇਹਨਾਂ ਸਾਰੀਆਂ ਮੰਗਾਂ, 12 ਮੰਗਾਂ ਦਾ ਚਾਰਟ ਸਾਡਾ ਲੱਗਾ ਹੋਇਆ ਆ। ਅਸੀਂ ਤਾਂ ਸਰਕਾਰ ਦਾ ਸਵੇਰੇ ਇਹ ਭਰਮ ਭੁਲੇਖਾ ਤੋੜਨ ਜਾ ਰਹੇ ਹਾਂ ਵੀ ਸਰਕਾਰਾਂ ਕਹਿੰਦੀਆਂ ਸੀ ਇਹਨਾਂ ਕੋਲ ਟਰਾਲੀਆਂ ਦੇ ਵਿੱਚ ਬੰਬ ਆ, ਟਰਾਲੀਆਂ ਦੇ ਵਿੱਚ ਅਸਲਾ ਆ, ਇਹ ਲੋਕ ਤੋੜ ਫੋੜ ਵਾਲੇ ਲੋਕ ਆ, ਨਾਲ ਕਿਰਪਾਨਾਂ, ਗੰਡਾਸੀਆਂ, ਬਰਛੇ ਲੈ ਕੇ ਚੱਲਦੇ ਆ। ਅਸੀਂ ਉਹ ਭਰਮ ਭੁਲੇਖਾ ਤੋੜਾਂਗੇ। ਫਿਰ ਸਰਕਾਰਾਂ ਇੱਕ ਹੋਰ ਬਹਾਨਾ ਬਣਾਇਆ ਵੀ ਜੇ ਟਰਾਲੀਆਂ, ਟਰੈਕਟਰਾਂ, ਗੱਡੀਆਂ ਤੇ ਨਾ ਜਾਣਾ ਚਾਹਣ ਤੇ ਪੈਦਲ ਚਲੇ ਜਾਣ, ਦਿੱਲੀ ਜਾਣਾ ਇਹਨਾਂ ਨੇ ਤੇ ਅਸੀਂ ਪੈਦਲ ਹੀ ਜਾਣ ਨੂੰ ਸਾਡੇ ਆਗੂ ਤਿਆਰ ਹੋ ਗਏ ਆ। ਹੁਣ ਵੇਖੋ ਸਵੇਰੇ ਜਿਹੜੀ ਡੈਡਲਾਈਨ ਕਿਸ ਤਰ੍ਹਾਂ ਟੁੱਟਦੀ ਹੈ। ਅਸੀਂ ਪੈਦਲ ਜਾਣ ਨੂੰ ਤਿਆਰ ਆ, ਬਿਲਕੁਲ ਖਾਲੀ ਹੱਥੀਂ ਜਾਣ ਨੂੰ, ਪਰ ਜਿਹੋ ਜਿਹੇ ਹਾਲਾਤ ਦੱਸਦੇ ਆ ਵੀ ਸਰਕਾਰ ਪੈਦਲ ਜਾਣ ਤੋਂ ਵੀ ਹੁਣ ਕੰਨਾਂ ਜਿਹੜੇ ਉਹ ਕੰਨੀ ਕਤਰਾਉਣ ਲੱਗ ਪਈ ਆ। ਸਾਡੀ ਤਾਂ ਪੂਰੀ ਤਿਆਰੀ ਆ ਜੀ, 100-100 ਦੇ ਮਰਜੀਵੜੇ ਜਥੇ ਬਣਾ ਲਏ ਗਏ ਆ, ਲਿਸਟਾਂ ਤਿਆਰ ਹੋ ਗਈਆਂ ਆ। ਸਵੇਰੇ ਅਰਦਾਸ ਕਰਕੇ ਮਹਾਰਾਜ ਦਾ ਨਾਂ ਲੈ ਕੇ ਅਸੀਂ ਤੇ ਸਿਰਾਂ ਤੇ ਖੱਫਣ ਬੰਨ੍ਹ ਕੇ ਸ਼ੰਭੂ ਬਾਰਡਰ ਦੇ ਜਿਹੜਾ ਮੋਰਚਾ ਇਹਨਾਂ ਅੱਗੋਂ ਲਾਇਆ ਹੋਇਆ ਸਰਕਾਰ ਨੇ, ਬੈਰੀਕੇਡ ਕੀਤਾ ਹੋਇਆ, ਉਹ ਕੰਧ ਨੂੰ ਸੇਧ ਕਰਕੇ ਅਸੀਂ ਤੁਰ ਪੈਣਾ ਆ। ਹੁਣ ਸਰਕਾਰ ਦੀ ਮਨਸ਼ਾ ਆ ਸਾਨੂੰ ਡਾਂਗ ਨਾਲ ਰੋਕਦੀ ਆ, ਸਾਡੇ ਤੇ ਅੱਥਰੂ ਗੈਸ ਸੁੱਟਦੀ ਆ, ਪਾਣੀ ਦੀਆਂ ਬੁਛਾਰਾਂ ਮਾਰਦੀ ਆ, ਭਾਵੇਂ ਸਿੱਧੀਆਂ ਗੋਲੀਆਂ ਮਾਰਦੀ ਆ, ਪਰ ਅਸੀਂ ਆਪਣੇ ਆਗੂਆਂ ਦੇ ਮਗਰ, ਜਿਹੜੇ ਸਾਡੇ ਆਗੂ ਅੱਗੇ ਲੱਗੇ ਆ, ਉਹਨਾਂ ਦੇ ਮਗਰ ਮਗਰ ਤੁਰਦੇ ਜਾਵਾਂਗੇ।
ਜਿਹੜੇ ਸ਼ੰਭੂ ਬਾਰਡਰ ਵਾਲੇ ਇੱਥੇ ਕਿਸਾਨ ਨੇ ਜਾਣਗੇ ਦਿੱਲੀ, ਇਹਨਾਂ ਦੀ ਅਗਵਾਈ ਕਿਹੜੇ ਕਿਹੜੇ ਆਗੂ ਕਰਨਗੇ?
ਵੇਖੋ, ਇਹ ਸਾਡੇ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸਰਵਸ਼੍ਰੀ ਸਤਨਾਮ ਸਿੰਘ ਜੀ ਪੰਨੂ, ਉਹਨਾਂ ਦੇ ਨਾਲ ਸੁਵਿੰਦਰ ਸਿੰਘ ਜੀ ਚਤਾਲਾ ਤੇ ਫੂਲ ਸਾਹਿਬ ਤੇ ਹਾਂਜੀ ਸਰਜੀਤ ਸਿੰਘ ਫੂਲ ਸਾਹਿਬ ਤੇ ਬਰਜਿੰਦਰ ਸਿੰਘ, ਇਹ ਆਗੂ ਨੇ ਜਿਹੜੇ ਦੋਵਾਂ ਫੋਰਮਾਂ ਦੇ ਫੈਸਲੇ ਕਰਕੇ ਉਹਨਾਂ ਨੂੰ ਗਿਣਿਆ ਗਿਆ ਹੈ ਅੱਗੇ ਲੱਗਣ ਵਾਸਤੇ। ਤੇ ਬਾਕੀ ਕੱਲ੍ਹ ਦਾ ਜਥਾ ਇਹ ਲੈ ਕੇ ਜਾਣਗੇ, ਪਰਸੋਂ ਦਾ ਜਥੇ ਵਾਸਤੇ ਹੋਰ ਆਗੂ ਵੰਡੇ ਨੇ, ਉਸ ਤੋਂ ਅਗਲੇ ਦਿਨ ਦੇ ਵਾਸਤੇ ਹੋਰ ਆਗੂ ਵੰਡੇ ਹੋਏ ਨੇ। ਸਾਡੇ 100-100 ਦੇ ਜਥੇ ਜਿਹੜੇ ਆ ਇਹ ਉੱਥੋਂ ਰੋਜ਼ ਚੱਲਣਗੇ।
ਕੱਲ੍ਹ ਯਾਨੀ ਕਿ ਜਿਹੜਾ ਪਹਿਲਾ ਜਥਾ ਤੁਰੂਗਾ ਉਹ 100 ਦਾ ਜਥਾ ਤੁਰੂਗਾ, ਅਗਲੇ ਦਿਨ ਫੇਰ 100 ਦਾ ਜਥਾ ਤੁਰੂਗਾ
ਜੀ। ਇਸੇ ਤਰ੍ਹਾਂ ਹੀ ਆ 100-100 ਦੇ ਜਥੇ ਜਿਹੜੇ ਬਣਾ ਲਏ ਗਏ ਆ ਔਰ ਇਹਨਾਂ ਦਾ ਨਾਮ ਮਰਜੀਵੜੇ ਜਥੇ ਰੱਖਿਆ ਆ। ਸਰਕਾਰ ਇਹਨਾਂ ਤੇ ਜੋ ਚਾਹਵੇ, ਇਹ ਜਥੇ ਆ, ਇਹਨਾਂ ਦਾ ਕੋਈ ਆਗੂ ਜਿਹੜਾ ਕੋਈ ਮੈਂਬਰ ਆ ਉਹ ਹੱਥ ਨਹੀਂ ਚੁੱਕੂਗਾ ਸਰਕਾਰ ਤੇ। ਬਿਲਕੁਲ ਸ਼ਾਂਤਮਈ ਆਪਦੇ ਸੰਘਰਸ਼ ਦੇ ਵਾਸਤੇ ਅੱਗੇ ਵਧਾਂਗੇ ਔਰ ਵੱਧ ਕੇ ਰਵਾਂਗੇ। ਇਹਦੇ ਤੋਂ ਸਾਨੂੰ ਜਿਹੜੀ ਆ ਕੋਈ ਸਰਕਾਰ, ਕੋਈ ਫੋਰਸ, ਕੋਈ ਪੁਲਿਸ ਜਿਹੜਾ ਉਹ ਰੋਕ ਨਹੀਂ ਸਕਦੀ।
ਜਿਵੇਂ ਹੁਣ ਤਾਂ ਦੇਖੋ ਤੁਹਾਡੇ ਕੋਲ ਟਰੈਕਟਰ ਟਰਾਲੀਆਂ ਨੇ, ਇੱਥੇ ਤੁਸੀਂ ਟਰਾਲੀਆਂ 'ਚ ਬੈਠੇ ਹੋ, ਦਿੱਲੀ ਤੁਸੀਂ ਪੈਦਲ ਜਾਓਗੇ, ਉੱਥੇ ਕੀ ਪ੍ਰੋਗਰਾਮ ਹੈ ਤੁਹਾਡਾ? ਰੁਕੋਗੇ ਕਿੱਥੇ, ਖਾਣ ਪੀਣ ਦਾ ਕੀ ਪ੍ਰੋਗਰਾਮ ਹੈ, ਰਹਿਣ ਦਾ, ਕਿਉਂਕਿ ਠੰਡ ਦਾ ਮੌਸਮ ਹੈ, ਰਾਤਾਂ ਕੱਟਣ ਦਾ ਕੀ ਹੈ?
ਵੇਖੋ, ਇਹ ਵੀ ਸਰਕਾਰ ਦੀ ਜਿਹੜੀ ਆ ਪਾਲੇ 'ਚ ਬਾਲ ਆ। ਅਸੀਂ ਇੱਥੋਂ ਚਲੇ ਜਾਣਾ ਆ, ਸੜਕੇ ਸੜਕ ਤੁਰਦੇ ਜਾਵਾਂਗੇ, ਸੜਕੇ ਸੜਕ ਲੰਘਦੇ ਜਾਵਾਂਗੇ। ਜਿੱਥੇ ਵੀ ਸਰਕਾਰ ਸਾਨੂੰ ਥਾਂ ਦਿੰਦੀ ਆ, ਚਾਹੇ ਰਾਮਲੀਲਾ ਗਰਾਊਂਡ 'ਚ ਦੇ ਦੇਵੇ, ਚਾਹੇ ਜੰਤਰ ਮੰਤਰ ਤੇ ਦੇ ਦੇਵੇ, ਤੇ ਚਾਹੇ ਸਾਨੂੰ ਕਿਸੇ ਸੜਕ ਦੇ ਕਿਨਾਰੇ ਇੱਥੋਂ ਅੱਗੋਂ ਡੇਰਾ ਲਾਉਣਾ ਪਵੇ, ਅਸੀਂ ਹਾਲਾਤ ਦੇ ਮੁਤਾਬਕ ਸਾਡੇ ਆਗੂ ਫੈਸਲਾ ਕਰਨਗੇ ਕਿ ਅਸੀਂ ਕੀ ਕਰਨਾ ਆ। ਤੇ ਸਾਡੇ ਖਾਣ ਪੀਣ ਦਾ, ਰਹਿਣ ਸਹਿਣ ਦਾ ਪ੍ਰਬੰਧ ਜਿਹੜਾ ਆ ਉਹ ਮੌਕੇ ਦੇ ਹਾਲਾਤ ਤੇ ਪੰਧੇਰ ਸਾਹਿਬ, ਪੰਨੂ ਸਾਹਿਬ ਜਿਹੜੇ ਆ ਸਾਡੇ ਆਗੂ ਜਿਹੜੇ ਉਹ ਕਰਨਗੇ।
ਤੁਸੀਂ ਪਹਿਲੇ ਮੋਰਚੇ 'ਚ ਵੀ ਸੀ ਦਿੱਲੀ ਤੇ ਤੁਹਾਨੂੰ ਫਰਕ ਕੀ ਲੱਗਦਾ ਇਸ ਮੋਰਚੇ ਤੇ ਉਸ ਮੋਰਚੇ 'ਚ?
ਜੀ, ਦਿੱਲੀ ਵਾਲਾ ਮੋਰਚਾ। ਇਹ ਕੋਈ ਫਰਕ ਨਹੀਂਗਾ। ਉੱਥੇ ਵੀ ਜਿਹੜਾ ਦਿੱਲੀ ਦਾ ਮੋਰਚਾ ਲੜਿਆ ਆ 1 ਸਾਲ ਤੇ 13 ਦਿਨ ਦਾ, ਉੱਥੇ ਤੇ ਵੀ ਸਮਰਪਿਤ ਲੋਕ ਸੀਗੇ, ਉਹਨਾਂ ਨੂੰ ਪੂਰੇ ਪੰਜਾਬ ਦੀ, ਪੂਰੇ ਹਿੰਦੁਸਤਾਨ ਦੀ ਮਾਨਤਾ ਪ੍ਰਾਪਤ ਸੀ ਤੇ ਇੱਥੇ ਵੀ ਜਿਹੜਾ ਆ ਪੂਰੇ ਪੰਜਾਬ ਦੀ ਤੇ ਬਾਕੀ ਹਿੰਦੁਸਤਾਨ ਦੀ ਇਸ ਅੰਦੋਲਨ ਨੂੰ ਮਾਨਤਾ ਪ੍ਰਾਪਤ ਹੈ ਔਰ ਪੂਰੇ ਸਮਰਪਿਤ ਲੋਕ ਆ ਜਿਹੜੇ ਇਸ ਮੋਰਚੇ ਵਾਸਤੇ ਡਟੇ ਆ ਔਰ ਡਟੇ ਰਹਿਣਗੇ ਜਿੰਨਾ ਚਿਰ ਇਹਨਾਂ ਦੀਆਂ ਮੰਗਾਂ, ਕਿਸਾਨੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਜਿਵੇਂ ਜਿਹੜਾ ਪਹਿਲਾ ਅੰਦੋਲਨ ਸੀ ਉਹਦੇ 'ਚ ਸਾਰੇ ਕਿਸਾਨ ਆਗੂ ਸੀ, ਹਨਾ, ਜਿਵੇਂ ਬਲਵੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ ਜਾਂ ਹੋਰ ਜਥੇਬੰਦੀਆਂ ਵੀ ਹੈਗੀਆਂ ਨੇ ਜਿਹੜੀਆਂ ਵੱਡੀਆਂ ਜਥੇਬੰਦੀਆਂ, ਕਹਿੰਦੇ ਕਿ ਉਹ ਪਹਿਲਾਂ ਸਾਰੇ ਕਿਸਾਨ ਆਗੂ ਇਕੱਠੇ ਸੀ, ਇਸ ਕਰਕੇ ਦਬਾਅ ਸੈਂਟਰ ਦੀ ਸਰਕਾਰ ਦੇ ਉੱਪਰ ਬਣਿਆ।
ਜੀ।
ਇਸ ਵਾਰ ਕਹਿੰਦੇ ਕਿਸਾਨ ਵੱਖੋ ਵੱਖਰੇ ਲੜ ਰਹੇ ਆ, ਵੀ ਇਸ ਕਰਕੇ ਵੀ ਥੋੜ੍ਹਾ ਜਿਹਾ ਪ੍ਰੈਸ਼ਰ ਘੱਟ ਹੈ। ਤੁਸੀਂ ਮੰਨਦੇ ਹੋ ਇਹ ਗੱਲ ਹੈਗੀ ਆ?
ਨਹੀਂ, ਵੇਖੋ, ਅਸੀਂ ਉਹਨਾਂ ਨੂੰ ਅਜੇ ਵੀ ਆਗੂ ਮੰਨਦੇ ਹਾਂ। ਅਸੀਂ ਰਾਜੇਵਾਲ ਸਾਹਿਬ ਨੂੰ, ਉਗਰਾਹਾਂ ਸਾਹਿਬ ਨੂੰ ਅਜੇ ਵੀ ਆਗੂ ਮੰਨਦੇ ਹਾਂ। ਇਹ ਉਹਨਾਂ ਦੀਆਂ ਆਪਣੀਆਂ ਕਮਜ਼ੋਰੀਆਂ ਜਿਹੜੀਆਂ ਉਹਨਾਂ ਨੂੰ ਪਿਛਾਂਹ ਲੈ ਗਈਆਂ, ਉਹਨਾਂ ਆਗੂਆਂ ਦੀਆਂ ਆਪਣੀਆਂ ਹੀ ਕਮਜ਼ੋਰੀਆਂ ਜਿਹੜੀਆਂ ਉਹਨਾਂ ਨੂੰ ਪਿਛਾਂਹ ਲੈ ਗਈਆਂ। ਅਸੀਂ ਅੱਜ ਵੀ ਉਹਨਾਂ ਨੂੰ ਸਰਮੋਰ ਆਗੂ ਮੰਨਦੇ ਹਾਂ। ਅਸੀਂ ਅੱਜ ਵੀ ਆਵਾਜ਼ਾਂ ਮਾਰਦੇ ਹਾਂ। ਪੰਧੇਰ ਸਾਹਿਬ ਨੇ ਘਰ ਘਰ ਜਾ ਕੇ ਉਹਨਾਂ ਨਾਲ ਮੁਲਾਕਾਤਾਂ ਕੀਤੀਆਂ ਵੀ ਆਓ ਰਣ ਤੱਤੇ ਦਿੱਲੀ ਵਾਂਗੂ ਉਤਰੀਏ। ਇਹ ਉਹਨਾਂ ਦੀ ਮਨਸ਼ਾ ਆ ਜਾਂ ਉਹਨਾਂ ਦੀ ਕੋਈ ਸਕੀਮ ਆ ਜਾਂ ਉਹਨਾਂ ਦੀ ਕੋਈ ਇੱਛਾ ਆ, ਉਹ ਸਾਡੇ ਨਾਲ ਆ ਕੇ ਨਹੀਂ ਲੜਨਾ ਚਾਹੁੰਦੇ। ਇਹ ਬਾਕੀ ਜਿਹੜੀਆਂ ਜਥੇਬੰਦੀਆਂ ਇੱਥੇ 35-36 ਜਥੇਬੰਦੀਆਂ ਦਾ ਜਿਹੜਾ ਗੱਠਜੋੜ ਆ ਦੋ ਫੋਰਮਾਂ ਦੇ ਰੂਪ ਵਿੱਚ, ਉਹ ਪੂਰੀ ਤਰ੍ਹਾਂ ਲੜਨ ਮਰਨ ਲਈ ਤਿਆਰ ਬੈਠਾ ਹੈ।
ਪਿੱਛੇ ਜੇ ਰਵਨੀਤ ਬਿੱਟੂ ਨੇ, ਉਹ ਮੰਤਰੀ ਬਣੇ ਨੇ ਕੇਂਦਰ ਦੇ ਵਿੱਚ, ਉਹ ਕਹਿੰਦੇ ਕਿ ਜਿਹੜੇ ਇਹ ਕਿਸਾਨ ਆਗੂ ਨੇ, ਇਹਨਾਂ ਕਿਸਾਨ ਆਗੂਆਂ ਦੀ ਜ਼ਮੀਨਾਂ ਦੀ ਜਾਇਦਾਦ ਦੀ ਜਾਂਚ ਹੋਵੇ, ਜਿਹੜੀਆਂ ਪ੍ਰਾਪਰਟੀਆਂ ਨੇ ਇਹਨਾਂ ਪ੍ਰਾਪਰਟੀਆਂ ਦੀ ਜਾਂਚ ਹੋਵੇ। ਉਹ ਕਹਿੰਦੇ ਕਿ ਕਿਸਾਨ ਆਗੂਆਂ ਦੀ ਜਾਂਚ ਹੋਵੇ, ਰਵਨੀਤ ਬਿੱਟੂ ਇਹ ਗੱਲ ਕਹਿੰਦੇ ਨੇ।
ਵੇਖੋ, ਪਹਿਲੀ ਗੱਲ ਤਾਂ ਅਸੀਂ ਰਵਨੀਤ ਬਿੱਟੂ ਨੂੰ ਕੋਈ ਨੁਮਾਇੰਦਾ ਨਹੀਂ ਮੰਨਦੇ, ਕੋਈ ਆਗੂ ਨਹੀਂ ਮੰਨਦੇ। ਉਹ ਤਾਂ ਇੱਕ ਸਰਕਾਰੀ ਚਮਚਾ ਆ ਜਿਹੜਾ ਇੱਥੋਂ ਹਰ ਕੇ ਗਿਆ ਹੈ ਤੇ ਸੈਂਟਰ ਨੇ ਉਹਨੂੰ ਬੁਰਕੀ ਪਾਈ ਆ, ਮੰਤਰੀ ਬਣਾ ਲਿਆ। ਅਸੀਂ ਉਸ ਦੀ ਗੱਲ ਨੂੰ ਬਹੁਤੀ ਅਹਿਮੀਅਤ ਨਹੀਂ ਦਿੰਦੇ। ਜਿਹੜੀ ਆਗੂਆਂ ਦੀ ਜਾਇਦਾਦ ਦੀ ਗੱਲ ਆ, ਉਹ ਤੁਹਾਡੇ ਨਾਲ ਦੇ ਪੱਤਰਕਾਰ ਵੀਰ ਪੰਧੇਰ ਸਾਹਿਬ ਦੇ ਘਰੇ ਜਾ ਕੇ ਦੇਖ ਆਏ ਆ। ਦੋ ਉਹਦੇ ਸਾਦੇ ਕਮਰੇ ਆ, ਅਜੇ ਬਾਲਿਆਂ ਦੀ ਛੱਤ ਆ, ਉਹ ਲੈਂਟਰ ਨਹੀਂ ਪਾ ਸਕਿਆ ਤੇ ਉਹਦੀ ਮਾਲਕੀ 1.5 ਕਿੱਲਾ ਜ਼ਮੀਨ ਹੈ। ਇਸ ਤੋਂ ਵਧੀਆ ਹੁਣ ਤੁਹਾਨੂੰ ਕੀ ਪ੍ਰਮਾਣ ਦੇ ਦਈਏ? ਕਿਸੇ ਆਗੂ ਦੇ ਘਰੇ ਜਾ ਕੇ ਵੇਖ ਲਓ, ਕੋਈ ਨਜਾਇਜ਼ ਪੈਸਾ ਸਾਡੀ ਜਥੇਬੰਦੀ ਵਿੱਚੋਂ ਨਿਕਲ ਹੀ ਨਹੀਂ ਸਕਦਾ। ਸਾਡਾ ਤਾਣਾ ਬਾਣਾ ਇਹੋ ਜਿਹਾ ਵਾ, 1 ਰੁਪਈਆ ਵੀ ਗਵਾਚ ਨਹੀਂ ਸਕਦਾ, ਕੋਈ ਆਗੂ ਘਰੇ ਨਹੀਂ ਲਿਜਾ ਸਕਦਾ।
ਤੁਸੀਂ ਇਸ ਵੇਲੇ ਸਾਡੇ ਨਾਲ ਸ਼ੰਭੂ ਬਾਰਡਰ ਤੋਂ ਜੁੜੇ ਹੋ, ਜਿੱਥੇ ਕਿਸਾਨਾਂ ਦਾ ਜਿੱਥੇ ਐਲਾਨ ਹੈ ਕਿ 6 ਦਸੰਬਰ ਨੂੰ ਅਸੀਂ ਦਿੱਲੀ ਕੂਚ ਕਰਾਂਗੇ, ਇਸ ਵਾਰ ਅਸੀਂ ਪੈਦਲ ਦਿੱਲੀ ਜਾਵਾਂਗੇ। ਪਰ ਦੂਜੇ ਪਾਸੇ ਹਰਿਆਣਾ ਦੀ ਸਰਕਾਰ ਬਜਿੱਦ ਹੈ, ਉਹ ਕਹਿੰਦੇ ਕਿ ਦਿੱਲੀ ਜਾਣਾ ਬੜੀ ਦੂਰ ਦੀ ਗੱਲ ਹੈ, ਤੁਸੀਂ ਹਰਿਆਣਾ ਦੇ ਵਿੱਚ ਆ ਕੇ ਦਿਖਾ ਦਿਓ। 13 ਫਰਵਰੀ ਨੂੰ ਆਪਾਂ ਨੇ ਦੇਖਿਆ, ਇੱਕ ਵਾਰ ਫਿਰ ਹਰਿਆਣਾ ਦੀ ਸਰਕਾਰ ਨੇ ਪੂਰੀ ਆਪਣੀ ਤਿਆਰੀ ਕੀਤੀ ਹੋਈ ਹੈ ਕਿ ਅਸੀਂ ਕਿਸਾਨਾਂ ਨੂੰ ਹਰਿਆਣੇ ਦੇ ਵਿੱਚ ਐਂਟਰੀ ਦੇਣਾ ਨਹੀਂ ਚਾਹੁੰਦੇ। ਦੂਜੇ ਪਾਸੇ ਕਿਸਾਨ ਕਹਿੰਦੇ ਕਿ ਅਸੀਂ ਤਾਂ ਸ਼ਾਂਤੀਮਈ ਜਾਵਾਂਗੇ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਗੱਲ ਦਾ ਕੋਈ ਕਨਫਲਿਕਟ ਹੋਵੇ, 100-100 ਦਾ ਸਾਡਾ ਜਥਾ ਜਾਊਗਾ ਤੇ ਅਸੀਂ ਦਿੱਲੀ ਜਾਵਾਂਗੇ, ਰਾਹ ਦੇ ਵਿੱਚ ਅਸੀਂ ਸਟੇਅ ਕਰਾਂਗੇ ਦਿੱਲੀ ਜਾਂਦਿਆਂ ਹੋਇਆਂ।
ਦਿੱਲੀ ਜਾ ਕੇ ਅਸੀਂ ਹੁਣ MSP ਦੀ ਲੜਾਈ ਲੜਾਂਗੇ। ਸ਼ੰਭੂ ਬਾਰਡਰ ਤੋਂ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਕਿਸਾਨ ਇੱਥੇ ਪਹੁੰਚਣਾ ਸ਼ੁਰੂ ਹੋ ਗਏ ਤੇ ਖਾਸ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਿਸਾਨ ਨੇ ਜਿਹੜੇ ਤੁਸੀਂ ਦੇਖ ਰਹੇ ਹੋ, ਜਿਹੜੇ ਇਸ ਜਥੇ ਦੇ ਰੂਪ ਦੇ ਵਿੱਚ ਅੱਗੇ ਵਧਣਗੇ। ਸਾਡੇ ਨਾਲ ਬੀਬੀਆਂ ਵੀ ਆਈਆਂ ਨੇ, ਹੁਣੇ ਸਟੇਜ ਚੱਲ ਰਹੀ ਸੀ, ਸਟੇਜ ਖਤਮ ਹੋਈ ਹੈ। ਬੀਬੀ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਕੁਲਦੀਪ ਕੌਰ ਜੀ।
ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਗੁਰਦਾਸਪੁਰ ਤੋਂ ਆਏ।
ਗੁਰਦਾਸਪੁਰ ਤੋਂ ਆਏ ਹੋ।
ਹਾਂਜੀ।
ਤੇ ਕੱਲ ਤੁਸੀਂ ਵੀ ਜਥੇ ਦੇ ਵਿੱਚ ਸ਼ਾਮਲ ਹੋ, ਜਿਹੜਾ ਜਥਾ ਦਿੱਲੀ ਜਾ ਰਿਹਾ।
ਕੱਲ੍ਹ ਬੀਬੀਆਂ ਦਾ ਜਥਾ ਨਹੀਂ ਜਾ ਰਿਹਾ ਅਤੇ ਮਤਲਬ ਭਾਈਆਂ ਦਾ ਜਾਣਾ ਜਥਾ। ਬੀਬੀਆਂ ਦਾ ਜਥਾ ਜਿਸ ਵੇਲੇ ਵੀ ਜਾਏਗਾ ਅਸੀਂ ਤਤਪਰ ਹਾਂ, ਜਾਣ ਨੂੰ ਤਿਆਰ ਹਾਂ ਅਤੇ ਅਸੀਂ ਆਪਣੇ ਭਾਈਆਂ ਦੇ ਨਾਲ ਮੋਢੇ ਨਾਲ ਮੋਢਾ ਮੋਢਾ ਦੇ ਕੇ ਸਾਥ ਦੇਵਾਂਗੇ।
ਓਕੇ ਜੀ।
ਅਤੇ ਇਹ ਜਿਹੜੀ ਲੜਾਈ ਆ ਆਰ ਜਾਂ ਪਾਰ ਦੀ ਹੈ ਅਤੇ MSP guarantee ਲੈ ਕੇ ਜਾਂ ਮੁੜਾਂਗੇ। ਅਤੇ ਜਿਹੜੀਆਂ ਮਤਲਬ ਸਰਕਾਰਾਂ ਨੇ ਅਤੇ ਲੋਕਾਂ ਨੂੰ ਇਹ ਹੀ ਮਤਲਬ ਇਹ ਚੀਜ਼ ਸੀਗੀ ਨਾ ਵੀ ਮਤਲਬ ਕਿਸਾਨਾਂ ਨੇ ਰਸਤੇ ਰੋਕੇ ਆ, ਕਿਸਾਨਾਂ ਨੇ ਕੋਈ ਰਸਤਾ ਨਹੀਂ ਰੋਕਿਆ, ਕਿਸਾਨ ਪੀਸਫੁਲੀ ਖਾਲੀ ਹੱਥ ਜਾਣਗੇ।
ਤੇ ਜੇਕਰ ਉਹ ਜਿਵੇਂ ਕਿਸਾਨ ਆਗੂ ਕਹਿੰਦੇ ਨੇ ਉੱਧਰੋਂ ਕੋਈ ਅੱਥਰੂ ਗੈਸ ਦਾ ਗੋਲਾ ਚੱਲਦਾ, ਜੇਕਰ ਕੋਈ ਪਾਣੀ ਦੀਆਂ ਬੌਛਾੜਾਂ ਨੇ, ਫਿਰ ਤਾਂ ਕਿਸਾਨ ਉੱਥੇ ਹੀ ਬਹਿ ਜਾਣਗੇ।
ਹਾਂਜੀ, ਕਿਸਾਨ ਤਾਂ ਉੱਥੇ ਬਹਿ ਜਾਣਗੇ, ਪਰ ਕੁਛ ਟਾਈਮ ਮਗਰੋਂ ਅਸੀਂ ਸਾਰਾ ਮਤਲਬ ਪਲਾਨ ਬਣਾ ਕੇ ਇਹਨਾਂ ਨੂੰ ਇੱਟ ਦਾ ਜਵਾਬ ਪੱਥਰ ਦੇਵਾਂਗੇ, ਕਿਉਂਕਿ ਆਹੀ
ਤੇ ਜਿਵੇਂ ਲਗਾਤਾਰ ਜਿਹੜੇ ਹੋਰ BJP ਦੇ ਜਿਹੜੇ ਮੰਤਰੀ ਨੇ, ਉਹ ਕਹਿੰਦੇ ਨੇ ਕਿ ਜਿਹੜਾ ਧਰਨਾ ਲੱਗਿਆ ਹੋਇਆ ਸ਼ੰਭੂ ਬਾਰਡਰ, ਜਾਂ BJP ਦੇ ਹੋਰ ਲੀਡਰ ਨੇ, ਉਹ ਕਹਿੰਦੇ ਉੱਥੇ ਤਾਂ ਬੜੇ ਥੋੜ੍ਹੇ ਕਿਸਾਨ ਨੇ, ਵੀ ਜ਼ਿਆਦਾ ਕੋਈ ਕਿਸਾਨ ਨਹੀਂ ਹੈਗੇ, ਬੜੇ ਥੋੜ੍ਹੇ ਲੋਕ ਨੇ ਜਿਹੜੇ ਲੋਕ ਧਰਨੇ 'ਚ ਬੈਠੇ ਨੇ।
ਅਸੀਂ ਮਰਨ ਵਾਸਤੇ ਹੀ ਆਏ।
ਹਰ ਜਿਹੜੇ ਕਹਿੰਦੇ ਕਿ ਮਤਲਬ ਬੈਠੇ ਵੀ ਨੇ ਉਹ ਵੀ ਕਿਸਾਨ ਨਹੀਂ ਹੈਗੇ।
ਨਹੀਂ ਨਹੀਂ, ਬਹੁਤ ਸਭ ਕਿਸਾਨ ਹੀ ਨੇ। ਕਿਸਾਨ ਬਹੁਤ ਜ਼ਿਆਦਾ ਆਏ ਆ ਅਤੇ ਹੋਰ ਵੀ ਆਉਣ ਡੇ ਆ, ਭਰ ਭਰ ਟ੍ਰੇਨਾਂ ਅਤੇ ਗੱਡੀਆਂ ਆਪਣੀਆਂ 'ਤੇ ਆਉਣ ਡੇ ਆ। ਸ਼ਾਮ ਤੀਕਰ ਅਤੇ ਇੱਥੋਂ ਤੀਕਰ ਵੀ ਸ਼ੰਭੂ ਬਾਰਡਰ ਜਿਹੜਾ ਪੂਰੀ ਤਰ੍ਹਾਂ ਫੁੱਲ ਹੋਏਗਾ, ਇੰਨੀ ਜ਼ਿਆਦਾ ਮਤਲਬ ਨਫਰੀ ਜਿਹੜੀ ਵੱਧ ਜਾਏਗੀ।
ਕਿ ਸਾਡੇ ਨਾਲ ਹੋਰ ਬੀਬੀਆਂ ਵੀ ਨੇ। ਬੀਬਾ ਜੀ ਤੁਹਾਡਾ ਕੀ ਨਾਮ ਹੈ ਜੀ?
ਬਲਬੀਰ ਕੌਰ।
ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਆਲਮਪੁਰ ਤੋਂ, ਖਡੂਰ ਸਾਹਿਬ ਹਲਕੇ।
ਆਲਮਪੁਰ ਖਡੂਰ ਸਾਹਿਬ ਤੋਂ ਆਏ ਹੋ ਤੁਸੀਂ।
ਹਾਂਜੀ ਹਾਂਜੀ।
ਤੇ ਤੁਸੀਂ ਕਿੰਨੇ ਵਾਰ ਆਏ ਹੋਏ ਪਹਿਲਾਂ ਇੱਥੇ ਧਰਨੇ 'ਚ?
ਇਹ ਦੂਸਰੀ ਵਾਰ ਆਏ।
ਦੂਸਰੀ ਵਾਰ ਆਏ ਹੋ ਤੁਸੀਂ।
ਹਾਂ ਹਾਂ।
ਪਹਿਲੀ ਵਾਰ ਕਦੋਂ ਆਏ ਸੀ?
ਪਹਿਲੀ ਵਾਰ 2 ਕੁ ਮਹੀਨੇ ਹੋ ਗਏ ਉਦੋਂ ਆਏ ਸੀ।
ਦੋ ਕੁ ਮਹੀਨੇ
ਉਦੋਂ
ਪੰਜ ਵਾਰ ਆ ਚੁੱਕੇ।
ਆਏ ਸੀ।
ਬੀਬੀਆਂ ਦਾ ਜਥਾ ਆਇਆ ਸੀ ਉਦੋਂ।
ਅੱਛਾ, ਜਦੋਂ ਬੀਬੀਆਂ ਦਾ ਜਥਾ ਆਇਆ ਸੀ ਉਦੋਂ ਤੁਸੀਂ ਆਏ ਸੀ। ਤੇ ਕੀ ਤੁਹਾਨੂੰ ਲੱਗਦਾ ਇੱਥੇ ਅੱਗੇ?
ਅੱਜ ਅਸੀਂ ਆਏ ਹੀ ਮਰਨ ਵਾਸਤੇ ਆ।
ਨਹੀਂ ਚਲੋ ਮਰਨਾ ਤਾਂ ਕਾਹਨੂੰ ਹੈ ਜੀ।
ਨਹੀਂ, ਗੱਲ ਹੀ ਕੋਈ ਨਹੀਂ। ਜੇ ਸਾਨੂੰ ਮੋਦੀ ਮਾਰੂਗਾ ਤੇ ਮਾਰ ਲੈਣ ਦੋ, ਗੱਲ ਹੀ ਕੋਈ ਨਹੀਂ।
ਅਸੀਂ ਆਪਣੇ ਹੱਕ ਦੀ ਲੜਾਈ ਲੜਨ ਵਾਸਤੇ ਆਏ ਹਾਂ।
ਅਸੀਂ ਕਿਹੜੀ ਕਿਸੇ ਦੀ ਲੜਾਈ ਲੜਨ ਵਾਸਤੇ, ਅਸੀਂ ਆਪਣੇ ਹੱਕ ਲੈਣ ਵਾਸਤੇ।
ਹਾਂ, ਹੱਕ ਲੜਨ ਵਾਸਤੇ ਆਏ ਹਾਂ ਅਸੀਂ ਆਪਣੇ।
ਅਸੀਂ ਸਾਨੂੰ ਸਭ ਕੁਝ ਦੇ ਦੇਣ ਤੇ ਅਸੀਂ ਘਰ ਨੂੰ ਜਾਣ ਨੂੰ ਤਿਆਰ ਹਾਂ।
ਹਾਂ ਹਾਂ, ਅਸੀਂ
ਮੈਂ ਸਾਡੇ ਹੱਕ ਸਾਨੂੰ ਦੇ ਦੇਣ, ਅਸੀਂ ਇੱਥੋਂ ਜਾਣ ਨੂੰ ਤਿਆਰ ਹਾਂ, ਸਾਨੂੰ ਲੋੜ ਹੀ ਕੋਈ ਨਹੀਂ ਗਾਂਹ ਲੰਘਣ ਦੀ।
ਆਪਣੇ ਹੱਕ ਦੀ ਲੜਾਈ ਲੜਨ ਆਏ ਹਾਂ, ਲੜ ਕੇ ਹੀ ਜਾਵਾਂਗੇ, ਜਿੱਤ ਕੇ ਜਾਵਾਂਗੇ। ਹਮੇਸ਼ਾ ਕਿਸਾਨ ਦੀ ਜਿੱਤ ਹੋਊਗੀ। ਹਾਂਜੀ।
ਜਦੋਂ ਪਹਿਲਾਂ ਧਰਨਾ ਚੱਲਦਾ ਸੀ ਉਦੋਂ ਤਾਂ ਇਹ ਗੱਲ ਵੀ ਕਹੀ ਗਈ ਸੀ ਕਿ ਜਿਹੜੀਆਂ ਬੀਬੀਆਂ ਸ਼ਾਮਲ ਹੁੰਦੀਆਂ ਨੇ ਧਰਨੇ ਦੇ ਵਿੱਚ, ਇਹ ਦਿਹਾੜੀ ਤੇ ਆਏ ਹੋਏ ਲੋਕ ਨੇ।
ਹਾਂ, ਦਿਹਾੜੀ ਦੇ ਤੇ ਛਿੱਤਰ ਨਹੀਂ,
ਬਕਵਾਸ ਹੈ ਜੀ, ਬਕਵਾਸ ਆ। ਅਸੀਂ ਤਾਂ ਪੰਜ ਵਾਰ ਇੱਥੇ ਆ ਚੁੱਕੇ ਹਾਂ ਸ਼ੰਭੂ ਬਾਰਡਰ 'ਤੇ, ਪੰਜਵੀਂ ਵਾਰ ਦੀ ਫੇਰੀ ਆ ਸਾਡੀ।
ਇਹ ਇੰਨੀ ਗੱਲ ਕਹੀ ਸੀ ਤੇ ਖਾ ਕੇ ਵੀ ਛਿੱਤਰ ਹੀ ਗਈ ਸਾਡੀਆਂ ਬੀਬੀਆਂ ਕੋ ਹੁਣ ਆਵੇ ਇੱਥੇ ਮੈਦਾਨ ਚ ਆਵੇ, ਸਵਾਤਾਂ 'ਚ ਮੈਦਾਨ ਚ ਆਣ ਕੇ ਸਾਨੂੰ ਵਿਖਾ ਲੇ ਕਿਸੇ ਅੱਡੇ ਕੇ ਤਰ੍ਹਾਂ।
ਹਾਂਜੀ, ਅਸੀਂ ਹਾਂ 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 ਹਾਂ, ਅਸੀਂ ਕਿਸਾਨ ਆ।
ਅਸੀਂ ਵੀ ਮਾਤਾ ਭਾਗੋ ਦੀਆਂ ਜਾਈਆਂ ਵਾ।
ਜਾਈਆਂ ਵਾ ਅਸੀਂ,
ਜੀ ਆਉਂਦੇ, ਅਸੀਂ ਆਪਣੇ ਘਰਾਂ ਦੇ ਕੰਮ ਛੱਡ ਕੇ ਆਉਂਦੇ ਹਾਂ।
ਛੱਡ ਕੇ ਆਉਂਦੇ ਹਾਂ। ਹਾਂ,
ਕਿਸਾਨ ਆਪਣੇ ਇੱਥੋਂ ਗਏ ਆ, ਆਪਣੀ ਖੇਤੀ ਸਾਂਭਣ ਵਾਸਤੇ ਗਏ ਆ, ਖੇਤੀ ਸਾਂਭ ਕੇ ਫਿਰ ਆਪਣੇ ਮੋਰਚਿਆਂ 'ਤੇ ਵਾਪਸ ਆ ਗਏ ਆ।
ਸਾਂਭ ਕੇ ਫੇਰ ਦੁਬਾਰਾ ਆ ਗਏ ਆ, ਵਾਪਸ ਆ ਗਏ
ਅਤੇ ਇਸ ਜੰਗ ਲੜਨ ਦੇ ਨਾਲ ਨਾਲ ਅਸੀਂ ਆਪਣੇ ਘਰਾਂ ਦੇ ਕੰਮ ਵੀ ਨਿਪਟਾਉਣੇ ਹੁੰਦੇ ਆ। ਇਸ ਕਰਕੇ ਕਿਸਾਨ ਵਿੱਚੋਂ ਚਲੇ ਜਾਂਦੇ ਆ, ਆਪਣੀਆਂ ਡਿਊਟੀਆਂ ਕਰਦੇ ਆ, ਡਿਊਟੀਆਂ ਕਰਕੇ ਫਿਰ ਵਾਪਸ ਚਲੇ ਜਾਂਦੇ ਆ।
ਦੁਬਾਰਾ ਇੱਥੇ।
ਹੁਣ ਤੁਸੀਂ ਕਿੰਨੇ ਦਿਨਾਂ ਲਈ ਆਏ ਹੋ ਇੱਥੇ?
ਅਸੀਂ ਵੇਖੋ ਹੁਣ ਜਿੰਨੇ ਦਿਨਾਂ ਦੀ ਸਾਡੀ ਡਿਊਟੀ ਲਾਉਣਗੇ ਉਨੇ ਦਿਨ ਅਸੀਂ ਰਵਾਂਗੇ। ਫਿਰ ਬਾਅਦ ਵਿੱਚ 10 ਤਰੀਕ ਨੂੰ, ਫਿਰ 20 ਤਰੀਕ ਦਾ ਜਥਾ ਫਿਰ ਤਰਨ ਤਾਰਨ ਤੋਂ ਆ ਰਿਹਾ ਵੱਡਾ ਜਥਾ
ਫਿਰ ਬੀਬੀਆਂ ਜਥੇ ਆਉਣਗੇ ਬਹੁਤ ਭਾਰੀ। 20 ਤਰੀਕ ਨੂੰ ਫੇਰ ਜਥਾ ਆਊਗਾ, 20 ਤਰੀਕ ਨੂੰ ਫੇਰ ਬਹੁਤ ਵੱਡਾ ਤਰਨ ਤਾਰਨ ਤੋਂ ਜਥਾ ਆਊਗਾ ਇੱਥੇ ਆਪਣੇ ਹੱਕਾਂ ਦੀ ਲੜਾਈ
ਬੀਬੀਆਂ ਦਾ।
ਹੁਣ ਹੋਰ ਬੀਬੀਆਂ ਕਿੰਨੀ ਕੁ ਆ ਰਹੀਆਂ ਨੇ ਇੱਥੇ?
ਲੜਨ ਵਾਸਤੇ।
ਹੁਣ ਬਹੁਤ ਵੱਡੇ ਵੱਡੇ ਜਥੇ
ਬਹੁਤ ਵੱਡੇ ਵੱਡੇ ਜਥੇ ਆਉਣਗੇ, ਵੱਡੇ।
ਪਿੱਛੇ ਆ ਰਹੀਆਂ ਨੇ ਬੀਬੀਆਂ।
ਆਉਣਗੇ।
ਹਾਂਜੀ, ਕੱਲ੍ਹ ਤੱਕ ਬਹੁਤ ਵੱਡੇ ਵੱਡੇ ਜਥੇ ਪਹੁੰਚਣਗੇ ਇੱਥੇ।
ਹਾਂਜੀ, ਪਿੱਛੇ ਆਉਣਗੇ ਜਥੇ।
ਨਾਲੇ ਮੋਦੀ ਸਾਹਿਬ ਆਣ ਕੇ ਵੇਖ ਲੈ ਵੀ ਕਿੰਨੇ ਕਿਸਾਨ ਨਹੀਂ ਇੱਥੇ ਹੈਗੇ। ਅਸੀਂ ਦੱਸਣ ਨੂੰ ਤਿਆਰ ਆ ਵੀ ਆਣ ਕੇ ਵੇਖੇ।
ਇੱਥੇ ਸਭ ਕਿਸਾਨ ਆ, ਕਿਸਾਨ ਤਾਂ ਚਲੇ ਜਾਂਦੇ ਆ ਵੀਰ ਜੀ, ਬਹੁਤ ਕੰਮ ਹੁੰਦੇ ਕਿਸਾਨਾਂ ਦੇ, ਫਸਲਾਂ ਨੂੰ ਪਾਣੀ ਦੇਣਾ, ਫਸਲ ਸਾਂਭਣੀ, ਫਸਲ ਬੀਜਣੀ, ਇਹਨਾਂ
ਹਾਂ,
ਜੇ ਮਤਲਬ ਕਿਸਾਨ ਦਿੱਲੀ ਚਲੇ ਗਏ, ਉੱਥੇ ਫਿਰ ਸਾਲਾਂ ਕਿਸਾਨ ਬੈਠੇ ਰਹੇ, ਕਿਸੇ ਨਾਲ ਗੱਲ ਸੁਣੀ ਤਾਂ?
ਕਿੱਤਿਆਂ ਦਾ ਕਰ। ਵੈਸੇ ਸੁਣਨੀ ਚਾਹੀਦੀ ਆ ਜੇ
ਸਰਕਾਰ ਨੂੰ ਸੁਣਨੀ ਪੈਣੀ ਆ।
ਨਹੀਂ ਨਹੀਂ, ਅਸੀਂ ਬੀਬੀਆਂ ਪਿੱਛੇ ਜਾਵਾਂਗੇ, ਅਸੀਂ ਬਿਲਕੁਲ ਪਿੱਛੇ ਜਾਵਾਂਗੇ ਇਹਨਾਂ ਦੇ।
ਹਰ ਇੱਕ ਤਰ੍ਹਾਂ ਦੀ। ਅਸੀਂ ਵੀ ਇਸ ਦੇਸ਼ ਦੇ ਵਸਨੀਕ ਵਾਂ, ਸਾਡੀ ਗੱਲ ਸੁਣਨੀ ਚਾਹੀਦੀ ਆ।
ਹਾਂ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਰਵਾਂਗੇ ਇਹਨਾਂ ਦੇ ਨਾਲ। ਅਸੀਂ ਦਿੱਲੀ ਜਾਣ ਨੂੰ ਤਿਆਰ ਹਾਂ।
ਮੋਦੀ ਆਪੇ ਸਰਕਾਰ ਨਹੀਂ ਬਣ ਗਈ, ਸਾਡੀ ਬਣਾਈ ਬਣੀ ਆ।
ਹਾਂ, ਦਿੱਲੀ ਜਾਵਾਂਗੇ ਅਸੀਂ, ਦਿੱਲੀ ਜਾ ਕੇ ਰਵਾਂਗੇ ਦਿੱਲੀ।
ਜਿਹੜੇ ਸਾਨੂੰ ਇਹਨਾਂ ਕਿਸਾਨਾਂ ਨੂੰ ਤੰਗ ਕਰਨ ਡਏ, ਸਰਕਾਰਾਂ ਵੀ ਤਾਂ ਅਸੀਂ ਚੁਣੀਆਂ।
ਹੋਰ ਸੂਬਿਆਂ ਦੇ ਕਿਸਾਨ ਵੀ ਆਏ ਨੇ ਦਿੱਲੀ, ਦੇਖਿਆ ਹੋਣਾ ਤੁਸੀਂ ਹੁਣ
ਬਹੁਤ ਬਹੁਤ ਦੂਰ, ਬਹੁਤ ਦੂਰ ਤੱਕ,
ਹਾਂਜੀ ਹਾਂਜੀ
ਪਿਛਲੇ ਦਿਨੀ,
ਬਹੁਤ ਦੂਰ ਤੱਕ। ਹਾਂਜੀ ਹਾਂਜੀ ਹਾਂਜੀ,
ਹਾਂਜੀ, ਹਰ ਕੋਈ
ਖਾਸ ਕਰਕੇ ਯੂਪੀ ਦੇ।
ਹਾਂ, ਯੂਪੀ ਦੇ, ਯੂਪੀ ਦੇ।
ਆਪਣੇ ਹੱਕਾਂ ਲਈ ਵੀਰ ਜੀ ਆਉਂਦਾ ਵਾ ਤੇ ਸਰਕਾਰਾਂ ਕੋਲ ਹੱਕ ਜਿਹੜੇ ਆ ਇਹ ਬਣਦੇ ਆ, ਜਿਹੜੇ ਬਣਦੇ ਹੱਕ ਸਰਕਾਰਾਂ ਨੂੰ ਉਹ ਦੇਣੇ ਚਾਹੀਦੇ ਆ।
ਵੇਖੋ ਕਿੱਥੋਂ ਮੱਧ ਪ੍ਰਦੇਸ਼ ਵਿੱਚੋਂ ਆਏ ਆ, ਮੱਧ ਪ੍ਰਦੇਸ਼ ਤੋਂ। ਹਾਂਜੀ, ਹਾਂ, ਹਾਂਜੀ, ਬਿਲਕੁਲ।
ਜੀ ਬਿਲਕੁਲ। ਸੋ ਆਪਣੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕਿਸਾਨ ਬੀਬੀਆਂ ਸੀ, ਜਿਹੜੇ ਕਹਿੰਦੇ ਕਿ ਜਦੋਂ ਬੀਬੀਆਂ ਦਾ ਜਥਾ ਦਿੱਲੀ ਜਾਊਗਾ, ਬੀਬੀਆਂ ਦਾ ਕਹਿਣਾ ਕਿ ਅਸੀਂ ਵੀ ਨਾਲ ਜਾਵਾਂਗੇ, ਹੋਰ
ਅਸੀਂ ਆਪਣੇ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਾਵਾਂਗੇ ਦਿੱਲੀ, ਪਹੁੰਚਾਂਗੇ,
ਦਿੱਲੀ ਜਾਵਾਂਗੇ।
ਹਾਂਜੀ, ਵਾਰੀ ਦੇ ਨਾਲ ਅਸੀਂ ਆਪਣੀ ਵਾਰੀ ਲਵਾਂਗੇ, ਅਸੀਂ ਜਾਵਾਂਗੇ ਵੀਰਾਂ ਦੇ ਨਾਲ।
ਪਹੁੰਚਾਂਗੇ, ਹਰ ਹਾਲਤ ਵਿੱਚ ਪਹੁੰਚਾਂਗੇ। ਹਾਂ, ਅਸੀਂ ਪਹੁੰਚਾਂਗੇ, ਜਿੱਦਾਂ ਵੀ ਸਾਡੀ ਵਾਰੀ ਆਊਗੀ ਅਸੀਂ ਦਿੱਲੀ ਜਾਵਾਂਗੇ।
ਤੇ
ਬੀਬੀਆਂ ਡਰਨ ਵਾਲੀਆਂ ਨਹੀਂ ਆ।
ਅਸੀਂ ਮਾਤਾ ਭਾਗੋ ਦੀਆਂ ਜਾਈਆਂ ਵਾਂ, ਮਾਤਾ ਗੁਜਰ ਕੌਰ ਦੀਆਂ ਜਾਈਆਂ ਵਾਂ।
ਬੀਬੀ
ਹਾਂਜੀ, ਹਾਂ।
ਜੀ, ਤੇ ਬੀਬੀਆਂ ਦਾ ਕਹਿਣਾ ਕਿ ਜਦੋਂ ਵੀ ਸਾਨੂੰ ਬੁਲਾਇਆ ਜਾਊਗਾ, ਜਥਾ ਦਿੱਲੀ ਜਾਊਗਾ, ਅਸੀਂ ਨਾਲ ਜਾਵਾਂਗੇ। ਸ਼ੰਭੂ ਬਾਰਡਰ ਤੋਂ ਤੁਸੀਂ ਸਾਡੇ ਨਾਲ ਜੁੜੇ ਹੋਏ ਸੀ, ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਦਿੱਲੀ ਜਾਣ ਤੋਂ ਪਹਿਲਾਂ ਕਿਸਾਨ ਸਾਡੇ ਨਾਲ ਨੇ। ਸ਼ੰਭੂ ਬਾਰਡਰ ਤੋਂ ਜਿਹੜਾ ਜਥਾ ਕਿਸਾਨਾਂ ਦਾ ਦਿੱਲੀ ਦੇ ਲਈ ਰਵਾਨਾ ਹੋਣਾ, ਉਸ ਜਥੇ ਜਿਨ੍ਹਾਂ ਨੂੰ ਮਰਜੀਵੜਿਆਂ ਦਾ ਨਾਮ ਦਿੱਤਾ ਗਿਆ, ਉਹ ਲੋਕ ਇਸ ਵੇਲੇ ਸਾਡੇ ਨਾਲ ਨੇ। ਜਾ ਰਹੇ ਹੋ ਜੀ ਫਿਰ ਦਿੱਲੀ?
ਹਾਂਜੀ, ਜਾ ਰਿਹਾ ਜੀ, ਬਿਲਕੁਲ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਸਾਡੀ ਬੇਨਤੀ ਹੈ ਕਿ ਇਹ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸਰਦਾਰ ਸਿੰਘ ਸਤਨਾਮ ਸਿੰਘ ਪੰਨੂ ਦੀ ਰਹਿਨਮਾਈ ਹੇਠ ਸਭਰਾ, ਜਿਹੜੇ ਕਿ ਬੀਜੇਪੀ ਵਾਲੇ ਸਾਡੇ ਤੇ ਸਵਾਲ ਕਰਦੇ ਆ, ਇਹ ਕਿਸਾਨ ਨਹੀਂ ਗੇ। ਮੈਂ ਉਸ ਬਿੱਟੂ ਨੂੰ ਕਹਿਣਾ ਚਾਹੁੰਦਾ ਵਾਂ ਕਿ ਉਹ ਆ ਕੇ ਵੇਲੇ ਕਿਸਾਨ ਆ ਕਿ ਕੌਣ ਆ?
ਬਿੱਟੂ, ਰਵਨੀਤ ਬਿੱਟੂ ਨੂੰ
ਹਾਂ, ਰਵਨੀਤ ਬਿੱਟੂ ਨੂੰ ਜਿਹੜਾ ਬਿਆਨਬਾਜ਼ੀ ਕਰਦਾ ਰਹਿੰਦਾ ਵਾ, ਉਹਨੂੰ ਸੋਚ ਕੇ ਪੰਜਾਬੀਆਂ ਦੇ ਬਾਰੇ ਬਿਆਨਬਾਜ਼ੀ ਕਰਨੀ ਚਾਹੀਦੀ ਆ, ਕਿਉਂਕਿ ਉਹ ਵੀ ਸਿੱਖ ਵਾ।
ਜੀ।
ਇੱਕ ਸਿੱਖ ਹੋਣ ਦੇ ਨਾਤੇ ਉਹਨੂੰ ਸਾਡਾ ਵੱਲ ਥੋੜ੍ਹਾ ਬੜਾ ਧਿਆਨ ਰੱਖਣਾ ਚਾਹੀਦਾ ਵਾ। ਕਿਉਂ ਅਸੀਂ ਉਹਨੂੰ ਬੇਨਤੀ ਕਰਦੇ ਹਾਂ, ਵਾਰ-ਵਾਰ ਕਰਦੇ ਹਾਂ ਕਿ ਇਹੋ ਜਿਹੇ ਬਿਆਨ ਦੇਣ ਦੇ ਨਾਲ ਪੰਜਾਬ ਦੇ ਵਿੱਚ ਦਹਿਸ਼ਤ ਫੈਲਦੀ ਆ, ਕਿਉਂਕਿ ਅਸੀਂ ਸ਼ਾਂਤਮਈ ਜਾਣਾ ਵਾ, ਸ਼ਾਂਤਮਈ ਦੇ ਨਾਲ ਜਾ ਕੇ ਅਸੀਂ ਆਪਦਾ ਸੰਘਰਸ਼ ਕਰਨਾ। ਸਾਡੇ ਤੇ ਭਾਵੇਂ ਗੋਲੀਆਂ ਚਲਾਉਣ, ਭਾਵੇਂ ਜੋ ਮਰਜ਼ੀ ਕਰਨ, ਅਸੀਂ ਸ਼ਾਂਤਮਈ ਹਰ ਢੰਗ ਦੇ ਨਾਲ ਜਾਵਾਂਗੇ ਉੱਥੇ।
ਹੁਣ 100 ਬੰਦਿਆਂ ਦਾ ਜਥਾ ਤੁਰੂਗਾ?
ਹਾਂਜੀ, ਹੁਣ 100 ਬੰਦੇ ਦਾ, ਜਿੱਦਾਂ ਸਾਡਾ ਪ੍ਰਧਾਨ ਕਹੂਗਾ ਜੀ, ਜੋ ਸਾਡੇ ਪ੍ਰਧਾਨ ਸਤਨਾਮ ਸਿੰਘ ਪੰਨੂ, ਸੁਖਵਿੰਦਰ ਸਿੰਘ ਸਭਰਾ ਜੋ ਸਾਨੂੰ ਕਹਿਣਗੇ, ਉਹਨਾਂ ਦੇ ਪੂਰਨਿਆਂ 'ਤੇ ਅਸੀਂ ਚੱਲਾਂਗੇ। ਸਾਡੀ ਕੋਈ ਮਰਜ਼ੀ ਨਹੀਂ, ਜਿਸ ਤਰ੍ਹਾਂ ਸਾਨੂੰ ਆਖਣਗੇ ਜਿਹੇ ਉਸੇ ਤਰ੍ਹਾਂ ਹੀ ਤਿਆਰ ਹੋ ਕੇ ਮਗਰ ਬਿਲਕੁਲ ਤਿਆਰ ਹਾਂ।
ਤੇ ਇੱਕ ਗੱਲ ਹੋਰ ਦੱਸੋ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ।
ਹਾਂਜੀ, ਵੇਖੋ ਜੀ, ਮਤਲਬ ਅੱਜ ਤਕਰੀਬਨ ਆਹ ਜਿਹੜਾ ਮੋਰਚਾ ਚੱਲ ਰਿਹਾ ਦੋਵਾਂ ਫੋਰਮਾਂ ਦਾ, ਇਹਨੂੰ ਤਕਰੀਬਨ 10 ਮਹੀਨੇ ਹੋਣ ਦੇ ਕਰੀਬ ਨੇੜੇ ਆ, ਤੇ ਇਹ ਸਰਕਾਰ ਦੇ ਕੰਨਾਂ ਤੇ ਜਾਂ ਜੂੰ ਸਰਕਣ ਦੇ ਕਰਕੇ ਜਿਹੜਾ ਮਰਨ ਵਰਤਨ ਦਾ ਜਿਹੜਾ ਉਹ ਫੈਸਲਾ ਲਿਆ ਗਿਆ ਵਾ। ਤੇ ਸਰਕਾਰ ਨੂੰ ਅਜੇ ਵੀ ਚਾਹੀਦਾ ਵਾ ਵੀ ਆਪਣੇ ਜਿਹੜੇ ਪੁਰਾਣੇ ਕੀਤੇ ਵਾਅਦੇ ਉਹਨਾਂ ਨੂੰ ਜਿਹੜਾ ਅਮਲੀ ਰੂਪ ਦੇਵੇ। ਕੋਈ ਕਿਸਾਨਾਂ ਦੀ ਕੋਈ ਨਵੀਆਂ ਮੰਗਾਂ ਨਹੀਂ ਹੈ, ਇਹ ਜਿਹੜੀਆਂ ਦਿੱਲੀ 'ਚ ਮੰਗਾਂ ਇਹਨਾਂ ਨੇ ਮੰਨੀਆਂ ਸੀਗੀਆਂ, ਇਹ ਉਹਨਾਂ ਨੂੰ ਹੀ ਰਿਪੀਟ ਕਰਾਇਆ ਜਾ ਰਿਹਾ ਤੇ ਖੇਤੀ ਦੇ ਜਿਹੜਾ ਹੈ MSP ਦੇ ਗਰੰਟੀ ਕਾਨੂੰਨ ਦੀ ਮੰਗ ਕੀਤੀ ਜਾ ਰਹੀ ਹੈ।
ਜਦੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਸੀ ਉੱਥੇ ਖਨੌਰੀ ਬਾਰਡਰ, ਉਦੋਂ ਰਾਤ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਚਿੰਤਤ ਹਾਂ, ਡੱਲੇਵਾਲ ਸਾਹਿਬ ਇੱਕ ਸਿਆਣੇ ਤੇ ਸਤਿਕਾਰਯੋਗ ਬਜ਼ੁਰਗ ਆਗੂ ਨੇ, ਇਸ ਕਰਕੇ ਅਸੀਂ ਜਾਂਚ ਕਰਾਉਣ ਦੇ ਲਈ ਲੈ ਕੇ ਗਏ ਸੀ।
ਵੇਖੋ ਜੀ, ਇੰਨੇ ਲੋਕ ਰੋਜ਼ ਮਰ ਰਹੇ ਆ, ਇਹਨਾਂ ਨੂੰ ਇਕੱਲੇ ਡੱਲੇਵਾਲ ਦਾ ਹੀ ਇੰਨਾ ਫਿਕਰ, ਤੇ ਉਹ ਵੀ ਹੁਣ ਕਿਉਂ ਜਦੋਂ ਉਹਨਾਂ ਨੇ ਮਰਨ ਵਰਤਨ ਦਾ ਐਲਾਨ ਕੀਤਾ ਸੀ? ਤੇ ਕੀ ਗੱਲ ਉਹਨਾਂ ਨੂੰ ਪਹਿਲਾਂ ਜਾਂਚ ਦੀ ਲੋੜ ਨਹੀਂ ਸੀਗੀ ਕਿ ਉਹਨਾਂ ਦੀ ਸਿਹਤ ਜੇ ਦੀ ਕੋਈ ਜੇ ਇੰਨੀ ਇਹਨਾਂ ਨੂੰ ਚਿੰਤਾ ਸੀਗੀ ਤੇ ਉਹ ਪਹਿਲਾਂ ਵੀ ਉਹਨਾਂ ਨੂੰ ਇੱਥੋਂ ਜਦੋਂ ਦਾ ਇਹ ਧਰਨਾ ਚੱਲ ਰਿਹਾ ਖੜ ਕੇ ਤੇ ਉਹ ਚੈੱਕਅਪ ਕੀਤੇ ਜਾ ਸਕਦੇ ਸੀਗੇ। ਇਹ ਹੁਣ ਸਿਰਫ ਇੱਕ ਡਰਾਮਾ ਸੀਗਾ ਸੈਂਟਰ ਦੀ ਸ਼ਹਿ ਦੇ ਉੱਤੇ। ਇਹ ਸਾਰਾ ਜਿਹੜਾ ਭਗਵੰਤ ਮਾਨ ਵਾ, ਉਹਨੇ ਉਹ ਜਿਹੜੀ ਇਹਨਾਂ ਨੇ ਅਹਿਮਦ ਸ਼ਾਹ ਤੇ ਮੋਦੀ ਨਾਲ ਉਹ ਸਾਂਝ ਦੀ ਆਪਣੀ ਜਿਹੜੀ ਪੁਗਾਈ ਆ, ਉਹ ਜਗਜਾਰ।
ਤੇ ਸਾਡੇ ਨਾਲ ਕਿਸਾਨ ਸੀ ਜਿਹੜੇ, ਤੁਸੀਂ ਵੀ ਆ ਜਾਓ ਅੱਗੇ। ਤੇ ਜਿਹੜੇ ਜਾ ਰਹੇ ਨੇ ਦਿੱਲੀ, ਤੁਸੀਂ ਵੀ ਜਾਓਗੇ ਦਿੱਲੀ ਕੱਲ੍ਹ?
ਹਾਂਜੀ, ਜਾ ਰਹੇ। ਹਾਂਜੀ, ਜਾ ਰਹੇ।
ਜੀ, ਕੀ ਪ੍ਰੋਗਰਾਮ ਹੈ ਫਿਰ?
ਜਿੱਦਾਂ ਸਾਡੇ ਪ੍ਰਧਾਨ ਸਾਹਿਬ ਕਹਿਣਗੇ ਉੱਦਾਂ ਅਸੀਂ ਉਹਨਾਂ ਨਾਲ ਹਾਂ। ਜਿੱਦਾਂ ਉਹਨਾਂ ਕਿਹਾ ਜਥਾ, ਜਥੇ ਨਾਲ ਅਸੀਂ ਜਾਵਾਂਗੇ।
ਉੱਥੇ ਰਹਿਣ ਰੂਣ ਦਾ ਜੇਕਰ ਚਲੋ ਹਰਿਆਣਾ ਸਰਕਾਰ ਐਂਟਰੀ ਦੇ ਦਿੰਦੀ ਹੈ, ਵੈਸੇ ਲੱਗਦਾ ਤਾਂ ਔਖਾ ਇਹ, ਜੇਕਰ ਐਂਟਰੀ ਦੇ ਦਿੰਦੀ ਹੈ ਹਰਿਆਣਾ ਸਰਕਾਰ, ਫਿਰ ਉੱਥੇ ਰਹਿਣ ਦਾ ਸਹਿਣ ਦਾ ਕੀ ਹੋਊਗਾ?
ਹਾਂਜੀ।
ਜਾਂ ਫਿਰ ਸਰਕਾਰ ਦੇ ਉੱਪਰ ਛੱਡੀ ਹੋਈ ਹੈ ਗੱਲ, ਜਾਂ ਕਿਸਾਨਾਂ ਦੇ ਆਪਣਾ ਵੀ ਕੁਛ ਹੈਗਾ?
ਜਿਸ ਤਰ੍ਹਾਂ ਕਿਸਾਨ ਕਰਨਗੇ ਉਹ ਰਹਿਣ ਵਾਸਤੇ ਉਸ ਤਰ੍ਹਾਂ ਉੱਥੇ ਰਵਾਂਗੇ। ਜਿੱਦਾਂ ਪ੍ਰਧਾਨ ਸਾਹਿਬ ਕਹਿਣਗੇ, ਜੋ ਵੀ ਹੋਊਗਾ, ਜੋ ਉਹਨਾਂ ਦੀ ਰਣਨੀਤੀ ਸੀ ਉੱਦਾਂ ਚੱਲਾਂਗੇ। ਬਾਕੀ ਅਸੀਂ ਸ਼ਾਂਤਮਈ ਸਾਰਾ ਪ੍ਰਦਰਸ਼ਨ ਕਰਾਂਗੇ, ਕੋਈ ਮਤਲਬ ਕੋਈ ਹੋਰ ਨਹੀਂ, ਕੋਈ ਸ਼ਾਂਤਮਈ ਪ੍ਰਦਰਸ਼ਨ ਹੋਵੇਗਾ।
ਸ਼ਾਂਤਮਈ ਹੋਊਗਾ।
ਹਾਂਜੀ।
ਸੋ ਕਿਸਾਨਾਂ ਦਾ ਕਹਿਣਾ ਕਿ ਸਾਡਾ ਜਿਹੜਾ ਪ੍ਰਦਰਸ਼ਨ ਹੈ, ਪ੍ਰਦਰਸ਼ਨ ਸ਼ਾਂਤਮਈ ਹੋਊਗਾ, ਅਸੀਂ ਪੈਦਲ ਮਾਰਚ ਦੇ ਰੂਪ ਦੇ ਵਿੱਚ ਦਿੱਲੀ ਵੱਲ ਵਧਾਂਗੇ।